ਲਓ ਜੀ, ਦਰਸ਼ਨ ਕਰੋ ਭੈੜੀਆਂ ਬੂਥੀਆਂ। ਇਹ ਪਹਿਲੀ ਭੈੜੀ ਬੂਥੀ। ਓ ਓ ਓ ਨਹੀਂ ਨਾ, ਡਰ ਜੂ, ਡਰ ਜੂ, ਡਰ ਜੂ ਓਏ। ਦੂਜੀ ਓ ਰਹਿਣ ਦੇ, ਪਹਾੜੀ ਇਲਾਕੇ 'ਚ ਕੁੱਤੇ ਕੁੱਤੇ ਡਰਾਏਗਾ। ਇੱਧਰ ਤੁਸੀਂ ਝੀਲ ਵੇਖੋ ਯਾਰ, ਇਹਨਾਂ ਦਾ ਕੀ ਲੈਣਾ ਤੁਸੀਂ। ਆਵੇ ਆਵੇ ਝੀਲ, ਇਹ ਝੀਲ ਆ ਜੀ, ਇਹ ਉਹ ਝੀਲ ਆ ਜਿਹੜੀ ਆਪਣੀ ਮਾਰਕੀਟ ਦੇ ਪਿੱਛੇ ਸੇਵ ਨਾਲ ਲਾ ਵਗਦਾ। ਇਹ ਝੀਲ ਉੱਥੇ ਪਹੁੰਚਦੀ ਆ, ਪਰ ਉੱਥੇ ਪਹੁੰਚਦੀ ਪਹੁੰਚਦੀ ਹੋਰ ਕੁਝ ਬਣ ਜਾਂਦੀ ਆ। ਮੈਨੂੰ ਵੇਖਣਾ, ਮੈਨੂੰ ਵੇਖੋ, ਦੇਖੋ ਮੈਂ ਬਹੁਤ ਸੋਹਣਾ ਲੱਗਦਾ, ਮੈਨੂੰ ਪਤਾ ਮਿੱਟੀ ਘੱਟਾ ਪਿਆ। ਫੇਰ ਉੱਥੇ ਚਲੋ, ਆਪ ਤੁਹਾਨੂੰ ਪਹਾੜ ਦਿਖਾਉਂਦੇ ਆ, ਬਹੁਤ ਸੋਹਣੇ ਸੋਹਣੇ ਪਹਾੜ ਆ, ਬਹੁਤ ਸ਼ਾਨਦਾਰ ਆ।
ਟਾਵਰ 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 ਉਠਾ ਟਾਵਰ।
ਉਹ ਟਾਵਰ ਟਾਟਾ ਇੰਡੀਕਾ ਕਿਹੜਾ ਕਿਹੜਾ ਆ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਪੁਰਜੀ ਵੇਖਣੀ, ਪੁਰਜੀ, ਪੁਰਜੀ ਵੇਖਣੀ, ਪੁਰਜੀ ਵੇਖੋ। ਉਹ ਮੈਂ ਥੱਲੇ ਨਾ ਡੱਪ, ਪੁਰਜੀ ਕੰਮ ਕਰ ਰਹੇ ਨੇ, ਕੁੱਟ ਪਊਗੀ, ਛਿੱਤਰ ਪੈਣਗੇ, ਪੰਗਾ ਹੀ ਲੈ। ਉਹ ਚਾਹ ਬਣ ਗਈ ਓਏ, ਓਏ ਚਾਹ ਬਣ ਗਈ। ਵਿੱਕੀ ਕਿੱਥੇ ਆ? ਸਮਝੋ ਬੰਦੇ ਦੇ ਪੁੱਤ ਬਣ ਕੇ ਮੇਰੇ ਨਾਲ ਪਿੰਡਾ ਪਾੜੂ ਪਿੰਡਾ ਪਰ ਕਾਕੇ ਜੀ ਬਾਪੂ ਵੇਖਣ ਲਾਤਾ, ਫੇਰ ਬਾਪੂ ਨੇ ਮੂੰਹ ਵੇਖਣੀ ਹੈ। ਕੰਪਿਊਟਰ ਕਰਕੇ ਸੰਦੀਪ ਕੋਲ ਜਾ ਕੇ ਬਹਿ ਲਾਂਦਾ। ਪਾਸ ਕਰ ਲਾ, ਪਾਸ ਪਲੇ ਕਰ ਲਈ ਸੀ ਕਿ ਨਹੀਂ?
ਇਹ ਤੋਂ ਵਿਚਾਲੇ ਗਈ।
ਇਹਨੂੰ ਖੋਲ੍ਹਣ ਦੀ ਲੋੜ ਹੀ ਨਹੀਂ ਹੁੰਦੀ। ਹਾਂਜੀ ਕਹਿੰਦਾ ਆ ਫੜੀ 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 ਫੜੀ, ਮੈਂ ਸਾਈਕਲ ਚਲਾਉਣਾ, ਮੇਰੀ ਮੂੰਹ ਆ।
ਉਰੇ ਕਰ ਯਾਰ, ਤੈਨੂੰ ਤਾਂ ਮੇਰੇ ਕਰਨਾ ਹਾਂ।
ਖੜਾ ਹੀ ਹੋ ਜਾਂਦਾ ਯਾਰ।
ਜੋ ਕਿ ਸਾਈਕਲ ਚਲਾ ਰਿਹਾ ਬਾਂਦਰ। ਬਾਂਦਰ ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ, ਬਾਂਦਰ ਕਈ ਤਰ੍ਹਾਂ ਦੇ ਹੁੰਦੇ ਨੇ। ਬਾਂਦਰ ਸਾਈਕਲ ਚਲਾਉਂਦਾ ਬਾਂਦਰ ਕਦੇ ਨਹੀਂ ਦੇਖਿਆ ਹੋਵੇਗਾ। ਇਹ ਦੇਖੋ ਸਾਈਕਲ ਚਲਾਉਂਦਾ ਬਾਂਦਰ, ਵਾਹ ਬਾਈ ਵਾਹ, ਬਹੁਤ ਹੀ ਵਧੀਆ ਬਾਂਦਰ। ਹਾਂਜੀ, ਇਹ ਟ੍ਰੇਨਿੰਗ ਪਹਾੜੀ ਇਲਾਕੇ 'ਚੋਂ ਬਾਂਦਰਾਂ ਦੇ ਲਈ, ਇਹ ਪੰਜਾਬ ਦਾ ਬਾਂਦਰ ਹੈ। ਹਾਂਜੀ, ਬਹੁਤ ਵਧੀਆ। ਆਈਏ ਲਓ ਜੀ, ਆ ਬਾਂਦਰ ਦੇ ਦਰਸ਼ਨ ਚੰਗੀ ਤਰ੍ਹਾਂ ਕਰ ਲਓ। ਬਾਂਦਰ ਜੀ, ਆਪਣਾ ਮੂੰਹ ਥੋੜ੍ਹਾ ਜਿਹਾ ਉੱਤੇ ਕਰੋ।
ਹਾਂਜੀ ਦੱਸੋ ਕੀ ਗੱਲ ਆ?